ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ ਸਾਰੇ ਪਟਿਆਲਾ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ। ਮੈਂ ਸੰਦੀਪ ਮਾਨ, ਮੈਨੇਜਿੰਗ ਡਾਇਰੈਕਟਰ, Inayat ਰੀਅਲਟੈਕ ਗਰੁੱਪ, ਪਟਿਆਲਾ। ਸੋ ਅਸੀਂ ਇੱਕ ਕਮਰਸ਼ੀਅਲ ਹੱਬ ਲੈ ਕੇ ਆਏ ਹਾਂ ਜੀ ਪਟਿਆਲੇ ਦੀ ਖੂਬਸੂਰਤੀ ਵਧਾਉਣ ਲਈ। 3.25 ਏਕੜ ਦਾ ਪ੍ਰੋਜੈਕਟ ਹੈ ਜੀ, ਪਟਿਆਲਾ ਸੰਗਰੂਰ ਰੋਡ ਹਾਈਵੇ ਤੇ ਹੈ, ਜੋ ਕਿ ਸਿਰਫ ਫਾਊਂਟੇਨ ਚੌਂਕ ਤੋਂ 11 ਕਿਲੋਮੀਟਰ ਦੀ ਦੂਰੀ ਤੇ ਹੈ, ਨੀਅਰ ਢੱਡਰੀਆਂ ਵਾਲਾ ਗੁਰਦੁਆਰਾ ਸਾਹਿਬ ਤੇ ਬਾਈ ਜੀ ਹਵੇਲੀ ਬਿਲਕੁਲ ਮੇਰੇ ਜੁਆਇੰਟਲੀ ਹੈ ਜੀ। ਸੋ ਇਸ ਦੀ ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ, ਸ਼ੇਅਰ ਕਰਨੀ ਸਮਝਾਂਗਾ, ਕਿਉਂਕਿ ਅਸੀਂ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇੱਥੇ ਮਾਰਕੀਟ ਕੱਟੀ ਹੈ 3.25 ਏਕੜ 'ਚ, ਜਿਹਦੇ ਵਿੱਚ ਅਸੀਂ ਬਹੁਤ ਇੰਟਰਨੈਸ਼ਨਲ ਬ੍ਰਾਂਡਸ ਲੈ ਕੇ ਆਏ ਹਾਂ, ਲਾਈਕ ਹਲਦੀਰਾਮ ਜੋ ਪਟਿਆਲੇ ਦੇ ਵਿੱਚ ਖੁੱਲ੍ਹਣ ਜਾ ਰਿਹਾ ਹੈ, ਡੋਮੀਨੋਜ਼, VW mart 24 ਘੰਟੇ ਓਪਨ ਸਟੋਰ, ਔਰ ਸਭ ਤੋਂ ਵੱਡਾ ਇੱਥੇ ਖੁੱਲ੍ਹਣ ਜਾ ਰਿਹਾ ਹੈ ਬੱਚਿਆਂ ਦਾ ਗੇਮਿੰਗ ਜ਼ੋਨ। ਕਿਉਂਕਿ ਜਦੋਂ ਹਰ ਫਰਾਈਡੇ, ਸੈਟਰਡੇ, ਸੰਡੇ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਤਾਂ ਉਹਨਾਂ ਦੇ ਪੇਰੈਂਟਸ, ਮੇਰੇ ਆਪਣੇ ਸਰਕਲ ਦੇ ਬੰਦੇ ਅਰਾਊਂਡ 100-150 ਫੈਮਿਲੀ ਜਾਂ ਤਾਂ ਪਟਿਆਲਾ ਤੋਂ ਚੰਡੀਗੜ੍ਹ ਮੂਵ ਕਰਦੇ ਨੇ ਬੱਚਿਆਂ ਦੇ ਗੇਮਿੰਗ ਜ਼ੋਨ ਲਈ, ਜਾਂ ਫਿਰ ਸਾਡੇ ਤੋਂ 100-150 ਕਿਲੋਮੀਟਰ ਅਨਦਰ ਸਾਈਡ ਮੂਵ ਕਰਦੇ ਨੇ। ਉਹ ਉਹਨਾਂ ਨੂੰ ਹੁਣ ਬਿਲਕੁਲ ਜਾਣ ਦੀ ਲੋੜ ਨਹੀਂ ਪਏਗੀ, ਕਿਉਂਕਿ ਤਕਰੀਬਨ 14,500 ਸਕੁਏਅਰ ਫੀਟ, ਅਰਾਊਂਡ 14,200 ਜਾਂ 250 ਸਕੁਏਅਰ ਫੀਟ ਦੇ ਵਿੱਚ ਅਸੀਂ ਗੇਮਿੰਗ ਜ਼ੋਨ 24 ਫੀਟ ਦੀ ਹਾਈਟ ਤੇ ਪਟਿਆਲੇ ਦੇ ਵਿੱਚ ਲੈ ਕੇ ਆ ਰਹੇ ਹਾਂ, ਜੋ ਆਪਣੇ ਆਪ 'ਚ ਇੱਕ ਖੂਬਸੂਰਤੀ ਔਰ ਬੱਚਿਆਂ ਦਾ ਹੱਬ ਬਣੇਗਾ, ਜਿਹਦੇ 'ਚ ਗੇਮਿੰਗ ਜ਼ੋਨ 1 ਸਾਲ ਦੇ ਬੱਚੇ ਤੋਂ ਲੈ ਕੇ 80 ਸਾਲ ਦੇ ਬਜ਼ੁਰਗ ਤੱਕ ਦੀ ਗੇਮਿੰਗ ਹੋਏਗੀ, ਲਾਈਕ ਬੋਲਿੰਗ ਹੋਏਗੀ ਜਿਹਦੇ 'ਚ, ਸਮੈਸ਼ਿੰਗ ਹੋਏਗੀ। ਸੋ ਐਵੇਂ ਦੇ ਮਤਲਬ ਬਹੁਤ ਫੀਚਰਸ ਗੇਮਿੰਗ ਜ਼ੋਨ ਦੇ ਵਿੱਚ ਆ ਰਹੇ ਨੇ ਜੀ। ਉਸ ਤੋਂ ਇਲਾਵਾ ਇੱਕ night club and restaurant open ਹੋਣ ਜਾ ਰਿਹਾ ਜੀ ਇੱਥੇ। ਉਸ ਤੋਂ ਇਲਾਵਾ 100% ਵੈਜੀਟੇਰੀਅਨ ਕਾਫੀ ਅੱਛੇ ਅੱਛੇ ਫੂਡ ਕੋਰਟਸ, ਬਸੰਤ ਆਈਸਕ੍ਰੀਮ ਐਂਡ ਤੁਹਾਡਾ ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਆਪਣੇ ਕੋਲ ਰਿਟੇਲ ਬ੍ਰਾਂਡਸ ਦੀ ਗੱਲ ਕਰੀਏ ਤਾਂ ਬਹੁਤ ਲੈਵਿਸ਼ ਤੇ ਲਾਜਵਾਬ ਜਿਹੜੇ ਹੈਗੇ ਨੇ ਉਹ ਰਿਟੇਲ ਕਾਊਂਟਰਸ ਖੁੱਲ੍ਹਣ ਜਾ ਰਹੇ ਨੇ, ਡੋਮੀਨੋਜ਼ ਪੀਜ਼ਾ ਖੁੱਲ੍ਹਣ ਜਾ ਰਿਹਾ ਹੈ। ਸੋ ਇਸ ਦੇ ਨਾਲ ਹੀ ਇਹਦੀ ਖੂਬਸੂਰਤੀ ਦੀ ਗੱਲ ਕਰਾਂ ਤਾਂ ਪੂਰੇ ਪੰਜਾਬ ਦੇ ਵਿੱਚ ਹਾਲੇ ਤੱਕ ਇਸ ਲੈਵਲ ਦਾ ਪ੍ਰੋਜੈਕਟ ਨਹੀਂ ਬਣਿਆ। ਜਦੋਂ ਤੁਹਾਨੂੰ ਵੀਡੀਓ ਦਿਖਾਈ ਜਾਏਗੀ, ਤੁਹਾਨੂੰ ਦੇਖ ਕੇ ਇਸ ਦਾ ਅਹਿਸਾਸ ਹੋਏਗਾ ਕਿ ਇਹ ਮਾਰਕੀਟ ਕਿੰਨੀ ਪ੍ਰੀਮੀਅਮ ਬਣਨ ਜਾ ਰਹੀ ਹੈ। ਪਟਿਆਲੇ ਵਾਸੀਆਂ ਨੂੰ 60 ਕਿਲੋਮੀਟਰ ਤੋਂ ਬਾਹਰ ਜਾ ਕੇ ਸ਼ਾਪਿੰਗ ਕਰਨੀ ਪੈਂਦੀ ਸੀ, ਚਾਹੇ ਉਹ ਚੰਡੀਗੜ੍ਹ ਹੈ, ਚਾਹੇ ਉਹ ਚੰਡੀਗੜ੍ਹ ਤੋਂ ਅੱਗੇ ਦਿੱਲੀ ਹੈ, ਗੁੜਗਾਉਂ ਹੈ। ਉਹ ਸਾਰਾ ਹੱਬ ਤੁਹਾਨੂੰ ਪਟਿਆਲੇ ਦੇ ਵਿੱਚ ਆਉਣ ਵਾਲੇ 1.5 ਸਾਲ ਦੇ ਵਿੱਚ Inayat ਰੀਅਲਟੈਕ ਗਰੁੱਪ ਦੇ ਰਿਹਾ ਜੀ। ਸੋ ਪ੍ਰੀ ਲਾਂਚਿੰਗ ਦਾ ਟਾਈਮ ਹੈ, 100% ਦੀ ਰਜਿਸਟਰੀ ਡਨ ਹੈ ਜੀ, 100% ਦਾ CLU PUDA the and licence done ਹੈ ਜੀ, ਔਰ ਮਾਨਯੋਗ ਰੇਰਾ ਡਿਪਾਰਟਮੈਂਟ ਦਾ 100% ਦਾ ਰੇਰਾ ਵੀ ਸਾਡਾ ਆ ਚੁੱਕਿਆ, ਜਿਹਦੀ ਪ੍ਰੀ ਲਾਂਚਿੰਗ ਅਸੀਂ ਹੁਣ ਕੀਤੀ ਹੈ। ਅਕਸਰ ਕੀ ਹੁੰਦਾ ਕਿ ਪ੍ਰੀ ਲਾਂਚਿੰਗ CLU level ਤੇ ਸ਼ੁਰੂ ਹੋ ਜਾਂਦੀ ਹੈ, ਹਲੇ ਰੇਰਾ ਨਹੀਂ ਆਉਂਦਾ। ਬਟ ਅਸੀਂ ਐਵੇਂ ਦਾ ਕੁਝ ਨਹੀਂ ਕੀਤਾ ਜੀ। ਅਸੀਂ ਆਪਣੇ ਪ੍ਰੋਜੈਕਟ ਨੂੰ ਪਹਿਲਾਂ ਸੋਲਿਡ ਕੀਤਾ, ਉਹਦੀ ਰਜਿਸਟਰੀ ਕਰਾਈ, CLU ਕਰਾਇਆ, ਲਾਇਸੈਂਸ ਕਰਾਇਆ, ਰੇਰਾ ਨੰਬਰ ਆਇਆ, ਉਹਦੇ 100% ਬ੍ਰਾਂਡਸ ਸਾਈਨ ਕਰਨ ਤੋਂ ਬਾਅਦ ਅਸੀਂ ਇਹਨੂੰ ਲਾਂਚ ਕੀਤਾ। ਸੋ ਬੜਾ ਸਹੀ ਟਾਈਮ ਹੈ ਜੀ ਇੱਥੇ ਹੁਣ ਵਿਜ਼ਿਟ ਕਰਨ ਦਾ ਤੇ ਆਪਣੀ ਕਮਰਸ਼ੀਅਲ ਸ਼ਾਪ ਨੂੰ, ਸਪੇਸ ਨੂੰ ਬੁੱਕ ਕਰਨ ਦਾ। ਤੇ ਤੁਸੀਂ ਸਾਡੀ ਟੀਮ ਨਾਲ ਜਾਂ ਸਾਡੇ ਆਫਿਸ, ਸਾਡਾ ਆਫਿਸ ਸਾਈਟ ਆਫਿਸ ਤੇ ਹੀ ਹੈ ਜੀ, ਪਟਿਆਲਾ ਸੰਗਰੂਰ ਰੋਡ ਤੇ। ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ, ਆ ਕੇ ਇਹਦੇ ਹੋਰ ਫੀਚਰ ਜਿਹੜੇ ਹੈਗੇ ਨੇ ਉਹ ਡਿਟੇਲ ਦੇ ਵਿੱਚ ਸਾਡੇ ਤੋਂ ਪੁੱਛ ਸਕਦੇ ਹੋ। ਇਸ ਰੋਡ ਦੀ ਅਗਰ ਗੱਲ ਕਰੀਏ ਜੀ, ਚੰਡੀਗੜ੍ਹ ਪਟਿਆਲਾ ਬਠਿੰਡਾ ਹਾਈਵੇ NH 7, ਤਾਂ ਇਸ ਰੋਡ ਦੀ ਵੈਲਿਊ ਅੱਜ ਦੇ ਟਾਈਮ 'ਚ ਇਹ ਹੈ ਜੀ ਕਿ ਇੱਥੋਂ 1 ਮਿੰਟ ਦੇ ਅੰਦਰ ਅੰਦਰ 30 ਤੋਂ 35 ਗੱਡੀ ਕ੍ਰਾਸ ਕਰ ਰਹੀ ਹੈ। ਤਾਂ ਇਹਦੀ ਔਨ ਐਵਰੇਜ ਅਗਰ ਆਪਾਂ 20 ਗੱਡੀਆਂ ਦੀ ਵੀ ਕੱਢ ਲਈਏ, ਰਾਤ ਦੀ ਟ੍ਰੈਫਿਕ ਨੂੰ ਘੱਟ ਸਮਝਦੇ ਹੋਏ, ਤਾਂ 40 ਤੋਂ 50 ਹਜ਼ਾਰ ਗੱਡੀ ਕ੍ਰਾਸ ਕਰ ਰਹੀ ਹੈ ਜੀ 24 ਘੰਟਿਆਂ ਦੇ ਅੰਦਰ ਅੰਦਰ। ਇੱਥੋਂ ਮਤਲਬ ਕਨੈਕਟੀਵਿਟੀ ਦੀ ਗੱਲ ਕਰੀਏ ਤਾਂ ਧਰੇੜੀ ਜੱਟਾਂ ਟੋਲ ਟੈਕਸ ਤੋਂ ਇੱਕ ਬਾਈਪਾਸ ਨਿਕਲਿਆ ਜੀ, ਜੋ ਕਿ ਕਨੈਕਟ ਕਰ ਰਿਹਾ ਹੈ ਬਠਿੰਡਾ, ਸੌਰੀ, ਪਸਿਆਣਾ ਨੂੰ ਜੀ। ਤੇ ਪਸਿਆਣੇ ਤੋਂ ਅੱਗੇ ਦੀ ਗੱਲ ਕਰੀਏ ਤਾਂ ਅੱਗੇ ਜਾ ਕੇ 20 ਕਿਲੋਮੀਟਰ ਅੱਗੇ ਆਪਾਂ ਨੂੰ ਕਨੈਕਟ ਕਰ ਰਿਹਾ ਜੀ ਭਾਰਤਮਾਲਾ ਜੰਮੂ ਕਟੜਾ ਹਾਈਵੇ। ਇਸ ਹਾਈਵੇ ਦੇ ਉੱਤੇ ਜਿਸ ਬੰਦੇ ਨੇ ਸਾਡੇ ਗੰਡਾ ਖੇੜੀ ਤੋਂ ਲੈ ਕੇ ਅਗਰ ਮੈਂ ਆਪਣੀ ਸਾਈਟ ਤੱਕ ਦੀ ਗੱਲ ਕਰ ਲਾਂ ਤਾਂ 20 ਤੋਂ 21 ਲੱਖ ਬੰਦੇ ਦੀ ਆਬਾਦੀ ਹੈ, ਜਿਸ ਵਿੱਚ ਅਰਾਊਂਡ ਮੰਨ ਕੇ ਚੱਲੋ ਜੀ, ਜਿਸ ਨੇ ਦਿੱਲੀ, ਜੰਮੂ, ਕਟੜਾ, ਵੈਸ਼ਨੋ ਦੇਵੀ, ਪਠਾਨਕੋਟ ਕਿਤੇ ਵੀ ਜਾਣਾ ਹੈ ਤਾਂ no have another option also ਜੀ, no have another shortcut also। ਇਹ 20-21 ਲੱਖ ਦੀ ਆਬਾਦੀ ਇਸ ਸਾਈਟ ਦੇ ਅੱਗੋਂ ਨਿਕਲੇਗੀ ਤੇ ਉਸ ਨੂੰ ਕਨੈਕਟ ਕਰੇਗੀ। ਸੋ ਇਹਦੇ ਨਾਲ ਹੀ ਇਨਵੈਸਟਰਸ ਲਈ ਮੈਂ ਇਹ ਚੀਜ਼, ਮਤਲਬ ਆਉਣ ਵਾਲੇ 2 ਸਾਲ ਦਾ ਕੀ ਫਿਊਚਰ ਹੈ, ਉਹਦੇ 'ਚ ਥੋੜਾ ਜਿਹਾ ਤੁਹਾਨੂੰ ਦੱਸਣਾ ਚਾਹੂੰਗਾ ਕਿ ਨੰਬਰ ਆਫ ਬਾਇਰਸ, ਇੰਨੀ ਸੋਹਣੀ ਬਿਲਡਿੰਗ ਦੇਖਦੇ ਹੋਏ ਨੰਬਰ ਆਫ ਬਾਇਰਸ ਵਧਣਗੇ ਜੀ ਤੇ ਨੰਬਰ ਆਫ ਸੈਲਰਸ ਘਟਣਗੇ ਜੀ, ਤਾਂ ਰੇਟ ਆਪਣੇ ਆਪ ਮਨ ਮਰਜ਼ੀ ਦੇ ਹੋਣਗੇ। ਪਟਿਆਲਾ ਸੰਗਰੂਰ ਰੋਡ ਇੰਨਾ ਹਾਈ ਪ੍ਰੋਫਾਈਲ ਉੱਪਰ ਜਾਣ ਦੀ ਤਿਆਰੀ 'ਚ ਹੈ ਜੀ ਅਗਲੇ 1.5 ਸਾਲ ਦੇ ਅੰਦਰ। ਜਦੋਂ ਤੱਕ ਮੇਰੀ ਡਿਲੀਵਰੀ ਹੋਏਗੀ, ਉਦੋਂ ਤੱਕ ਇਹ ਸਾਰੀਆਂ ਕਨੈਕਟੀਵਿਟੀਆਂ ਤੁਹਾਨੂੰ ਚਾਲੂ ਮਿਲਣਗੀਆਂ ਜੀ। Thank you ਜੀ।